ਵੱਖ-ਵੱਖ ਕੈਟਾਗਰੀ ਦਾ ਕੰਮ ਕਰਦੇ ਹਾਂ, ਪਰੰਤੂ ਸਾਨੂੰ ਦਿਹਾੜੀਦਾਰ ਮਜ਼ਦੂਰ ਦੀ ਤਨਖਾਹ ਦੇ ਕੇ ਸਾਡਾ ਰੱਜ ਕੇ ਅੱਜ ਵੀ ਸ਼ੋਸ਼ਣ ਕੀਤਾ ਜਾ ਰਿਹਾ। ਜਿਹੜਾ ਮੁੱਖ ਮੰਤਰੀ ਸਾਹਿਬ ਨਾਅਰਾ ਲਾਉਂਦਾ ਸੀ ਸ਼ਹੀਦ ਭਗਤ ਸਿੰਘ ਦਾ ਜੀ, ਉਹਦੀ ਸੋਚ ਦੇ ਪੈਰਾਂ 'ਤੇ ਧੌਣ ਵੀ ਨਹੀਂ ਹੈ। ਪੰਜਾਬ ਸਰਕਾਰ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਜੀ, ਜਿਹਦੇ ਵਿੱਚ ਅਸੀਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ 525 ਡੇਲੀ ਵੇਜ ਕਰਮਚਾਰੀ ਕਵਰ ਹੁੰਦੇ ਸੀ। ਉਹ ਨੋਟੀਫਿਕੇਸ਼ਨ ਜਾਰੀ ਹੋਇਆ, ਨੋਟੀਫਿਕੇਸ਼ਨ ਇੱਥੇ ਅਡਾਪਟ ਵੀ ਕਰ ਲਿਆ ਇੱਥੇ ਦੀ ਬੋਰਡ ਮੈਨੇਜਮੈਂਟ ਨੇ ਜੀ। ਪਰ ਜਿਹੜੇ ਸਾਡੇ ਨਾਲ ਦੇ ਟੀਚਰ ਸੀ, ਉਹਨਾਂ ਨੂੰ ਸਾਰਿਆਂ ਨੂੰ ਰੈਗੂਲਰ ਨਿਯੁਕਤੀ ਪੱਤਰ ਦੇ ਦਿੱਤੇ ਜੀ, ਪਰ ਸਾਨੂੰ ਇੱਥੇ ਕੋਈ ਨਿਯੁਕਤੀ ਪੱਤਰ ਨਹੀਂ, ਕੋਈ ਕੁਛ ਨਹੀਂ ਜੀ। ਇੱਥੋਂ ਸਾਡੀ ਬੋਰਡ ਮੈਨੇਜਮੈਂਟ ਆ, ਇਹ ਸਾਨੂੰ ਬਾਰ-ਬਾਰ ਟਾਲ ਮਟੋਲਾ ਲਾ ਰਹੀ ਹੈ ਵੀ ਹਾਂ ਤੁਸੀਂ ਕਵਰ ਨਹੀਂ ਹੁੰਦੇ, ਇਹ ਨਹੀਂ ਹੁੰਦੇ, ਉਹ ਨਹੀਂ ਹੁੰਦੇ ਜੀ।
ਹਾਈ ਕੋਰਟ ਨੇ ਡਾਇਰੈਕਸ਼ਨਾਂ ਦਿੱਤੀ ਹੋਈਆਂ, ਬਰਾਬਰ ਪੇ, ਬਰਾਬਰ ਕੰਮ ਤੇ ਬਰਾਬਰ ਤਨਖਾਹ, ਉਹ ਇੱਥੇ ਲਾਗੂ ਨਹੀਂ ਹੋ ਰਿਹਾ। ਇਹ ਕੋਰਟ ਨੂੰ ਵੀ ਨਹੀਂ ਮੰਨਦੇ ਤੇ ਨਾ ਸਰਕਾਰ ਨੂੰ ਮੰਨਦੇ ਜਿਹੜੇ ਉਰੇ ਦੇ ਅਧਿਕਾਰੀ ਆ।
ਜਿਹੜੀ ਸਰਕਾਰ ਆਈ ਸੀ, ਐਜੂਕੇਸ਼ਨ ਨੂੰ ਲੈ ਕੇ ਆਈ ਸੀ ਤੇ ਹੈਲਥ ਨੂੰ ਲੈ ਕੇ ਆਈ ਸੀ। ਜੇ ਐਜੂਕੇਸ਼ਨ ਦਾ ਕੋਈ ਸਮਾਰਿਆ ਵਾ ਹੁੰਦਾ ਤੇ ਧਰਨਾ ਲਾਉਣ ਦੀ ਸਾਨੂੰ ਕੀ ਲੋੜ ਸੀ? ਆਹ ਦੇਖੋ, ਅਸੀਂ 525 ਤੇ ਦਰ ਦਰ ਦੀ ਠੋਕਰਾਂ ਖਾਂਦੇ ਫਿਰ ਰਹੇ ਸੀ। ਅਸੀਂ ਇੱਥੇ ਕਲਰਕ ਦਾ ਕੰਮ ਕਰ ਰਹੇ ਹਾਂ, ਮੇਰੇ ਨਾਲ ਦਾ ਰੈਗੂਲਰ ਕਲਰਕ ਆ, ਉਹ ਲੱਖ ਰੁਪਏ ਤਨਖਾਹ ਲੈ ਰਿਹਾ, ਮੈਂ 5000 6000 ਤਨਖਾਹ ਲੈ ਰਿਹਾ। ਉਹੀ ਕੰਮ ਮੈਂ ਕਰ ਰਿਹਾ, ਉਹੀ ਕੰਮ ਉਹ ਕਰ ਰਿਹਾ। ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੋ ਰਿਹਾ ਜੀ।
ਜਿਹੜਾ ਇੱਥੇ ਸ਼ੋਸ਼ਣ ਹੋ ਰਿਹਾ ਹੈ, ਉਹ ਬੋਰਡ ਪ੍ਰਸ਼ਾਸਨ ਕਰ ਰਿਹਾ ਹੈ ਜਾਂ ਫਿਰ ਪੰਜਾਬ ਸਰਕਾਰ ਕਰ ਰਹੀ ਹੈ?
ਇਹ ਤਾਂ ਪੰਜਾਬ ਸਰਕਾਰ ਨਾਲ ਬੋਰਡ ਪ੍ਰਸ਼ਾਸਨ ਮਿਲਿਆ ਹੋਇਆ ਹੈ।
ਪੂਰੇ ਪੰਜਾਬ ਦੇ ਵਿੱਚ ਮੇਨ ਤਿਉਹਾਰ ਸਾਡਾ ਦੀਵਾਲੀ, ਦੁਸਹਿਰਾ, ਗੁਰਪੁਰਬ ਹੁੰਦਾ, ਸਾਨੂੰ ਕੋਈ ਛੁੱਟੀ ਨਹੀਂ। ਕੋਈ ਐਮਐਲਏ ਮੰਤਰੀ ਮਰ ਗਿਆ, ਅਸੀਂ ਮਰ ਗਏ, ਸਾਡਾ ਕਾਟਾ ਲੱਗ ਜੂਗਾ।
ਇਹ ਤਾਂ ਲੇਬਰ ਚੌਂਕ ਬਣਾਇਆ ਹੋਇਆ ਬੋਰਡ ਦਾ ਇਹਨਾਂ ਨੇ। ਜਿਹੜਾ ਕੱਚਾ ਬੰਦਾ ਆਂਦਾ, ਜਿਸ ਦਿਨ ਕੰਮ ਕਰਦਾ, ਉਹਨੂੰ 400 ਰੁਪਏ ਦਿਹਾੜੀ ਦੇ ਹਿਸਾਬ ਤੇ ਪੈਸੇ ਪਾ ਦਿੰਦੇ ਆ। ਨਾ ਇਹਨਾਂ ਨੂੰ ਕੋਈ ਬੋਨਸ ਹੈ। ਸ਼ਰਤਾਂ ਜਿਹੜੀਆਂ ਉਹ 400 ਮੈਂ 300 ਪੂਰਾ ਕਰਦਾ, 300 ਦਾ ਕੇਸ ਭੇਜਣ, ਤਾਂ ਇਹਨਾਂ ਨੇ ਤਾਂ ਇੱਕ ਵੀ ਬੰਦੇ ਦਾ ਕੇਸ ਨਹੀਂ ਭੇਜਿਆ। ਤਾਂ ਇਹਦਾ ਮੰਨਣਾ ਹੈ ਵੀ ਸਰਕਾਰ ਦੀਆਂ ਜਿਹੜੀਆਂ ਮੰਨੀ ਵੀ ਆ ਸ਼ਰਤਾਂ ਆ, ਸਰਕਾਰ ਨੇ ਜਿਹੜੀ ਲਾਗੂ ਕਰੇ ਉਹਦਾ ਧੱਜੀਆਂ ਉਡਾ ਰਹੇ ਆ।
ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਨੋਟੀਫਿਕੇਸ਼ਨ ਹੋਏ ਨੇ ਜਾਂ ਲਾਅ ਘੜੇ ਗਏ ਨੇ, ਇਹ ਅਫੀਸ਼ੀਅਲ ਤੌਰ ਤੇ ਆ ਚੁੱਕੇ ਨੇ ਤੇ ਇਸੇ ਚੀਜ਼ ਨੂੰ ਲੈ ਕੇ ਕੋਰਟ ਦੇ ਵਿੱਚ ਕਿਸੇ ਤਰੀਕੇ ਦਾ ਅਜੇ ਤੱਕ ਤੁਹਾਡੇ ਵੱਲੋਂ ਕੋਈ ਚੈਲੰਜ ਨਹੀਂ ਕੀਤਾ ਗਿਆ ਜੀ?
ਸਰ, ਕੋਰਟ ਨੂੰ ਤਾਂ ਆਪਾਂ ਚੈਲੰਜ ਤਾਂ ਕਰੀਏ ਤਾਂ ਸਾਨੂੰ ਮਨਾ ਕਰ ਦੇਣ, ਇਹ ਬੋਰਡ ਵਾਲੇ ਸਾਨੂੰ ਮਨਾ ਕਰ ਦੇਣ ਵੀ ਇਸ ਜਿਹੜੇ 10 ਸਾਲ ਵਾਲੀ ਪਾਲਿਸੀ ਹੈ, ਇਹਦੇ ਅਗੇਂਸਟ ਤੁਸੀਂ ਲਾਗੂ ਨਹੀਂ ਹੋ ਸਕਦੇ। ਸਾਨੂੰ ਲਿਖ ਕੇ ਦੇ ਦੇਣ ਵੀ ਅਸੀਂ ਤੁਹਾਨੂੰ ਨਹੀਂ ਕਰ ਸਕਦੇ। ਉਹ ਜਿਹੜਾ ਇਹਨਾਂ ਦਾ ਪਲੰਦਾ ਚੱਕ ਕੇ ਅਸੀਂ ਕੋਰਟ 'ਚ ਜਾਈਏ, ਨਾ ਨਾ ਕਰਦੇ ਤੇ ਨਾ ਹਾਂ ਕਰਦੇ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਅੰਦਰ ਸੱਤਾ ਦੀ ਤਬਦੀਲੀ ਤੋਂ ਬਾਅਦ ਵੀ ਪੰਜਾਬ ਦੇ ਕਿਰਤੀ ਭਾਈਚਾਰੇ ਦੇ ਸਾਹਮਣੇ ਵੱਡੀਆਂ ਚੁਣੌਤੀਆਂ ਨਜ਼ਰ ਆਉਂਦੀਆਂ ਨੇ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਬਾਹਰ-ਬਾਹਰ ਖੜ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ, ਤਾਂ ਇੱਥੇ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਧਰਲੇ ਪਾਸੇ ਜਿਹੜੇ ਡੇਲੀ ਵੇਜ ਕਰਮਚਾਰੀ ਨੇ ਤਕਰੀਬਨ 550 ਦੀ ਵੱਡੀ ਤਾਦਾਦ ਦੇ ਵਿੱਚ, ਤੇ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਵੀ ਇਹਨਾਂ ਦੇ ਵੱਲੋਂ ਸਮੇਂ-ਸਮੇਂ ਤੇ ਪ੍ਰਦਰਸ਼ਨ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਜਿਹੜਾ ਬੋਰਡ ਪ੍ਰਸ਼ਾਸਨ ਹੈ ਉਹਦੇ ਨਾਲ ਗੱਲਬਾਤ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਇਉਂ ਪ੍ਰਤੀਤ ਹੁੰਦਾ ਹੈ ਕਿ ਜਿਵੇਂ ਮੰਗਾਂ ਨੂੰ ਬੂਰ ਪੈਂਦਾ ਨਜ਼ਰ ਨਹੀਂ ਆ ਰਿਹਾ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ, ਕਿਸ ਤਰੀਕੇ ਦੀ ਗੱਲਬਾਤ ਹੋਈ ਹੈ ਤੇ ਮੁੱਖ ਤੌਰ ਤੇ ਡਿਮਾਂਡਸ ਕੀ ਨੇ। ਰਾਜਕੁਮਾਰ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਅਸਲ ਦੇ ਵਿੱਚ ਕਿਹੜੀਆਂ ਮੁੱਖ ਡਿਮਾਂਡਸ ਲੈ ਕੇ ਸਮੇਂ-ਸਮੇਂ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਬਰੂਹਾ ਮਲ ਕੇ ਬੈਠਦੇ ਹੋ?
ਸਰ, ਸਾਡੀ ਮੇਨ ਮੰਗ ਇਹ ਹੈ ਜੀ, ਦੇਖੋ ਜੀ, ਪੰਜਾਬ ਸਰਕਾਰ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਜੀ, ਜਿਹਦੇ ਵਿੱਚ ਅਸੀਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ 525 ਡੇਲੀ ਵੇਜ ਕਰਮਚਾਰੀ ਕਵਰ ਹੁੰਦੇ ਸੀ। ਉਹ ਨੋਟੀਫਿਕੇਸ਼ਨ ਜਾਰੀ ਹੋਇਆ, ਨੋਟੀਫਿਕੇਸ਼ਨ ਇੱਥੇ ਅਡਾਪਟ ਵੀ ਕਰ ਲਿਆ ਇੱਥੋਂ ਦੀ ਬੋਰਡ ਮੈਨੇਜਮੈਂਟ ਨੇ ਜੀ। ਪਰ ਜਿਹੜੇ ਸਾਡੇ ਨਾਲ ਦੇ ਟੀਚਰ ਸੀ, ਉਹਨਾਂ ਨੂੰ ਸਾਰਿਆਂ ਨੂੰ ਰੈਗੂਲਰ ਨਿਯੁਕਤੀ ਪੱਤਰ ਦੇ ਦਿੱਤੇ ਜੀ, ਪਰ ਸਾਨੂੰ ਇੱਥੇ ਕੋਈ ਨਿਯੁਕਤੀ ਪੱਤਰ ਨਹੀਂ, ਕੋਈ ਕੁਛ ਨਹੀਂ ਜੀ। ਸਾਡੇ ਨਾਲ ਟਾਲ ਮਟੋਲੇ ਵਾਲੀ ਗੱਲਬਾਤ ਕੀਤੀ ਜਾ ਰਹੀ, ਲਾਰੇ ਲੱਪੇ ਵਾਲੀ ਗੱਲਬਾਤ ਹੋ ਰਹੀ ਹੈ ਜੀ।
ਇਹ ਦੋਹਰੇ ਮਾਪਦੰਡ ਕੀ ਸਮਝੇ ਜਾਣ, ਫਰਕ ਕਿਉਂ ਸਮਝਿਆ ਜਾ ਰਿਹਾ? ਉਹਨਾਂ ਨੂੰ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਨੌਕਰੀਆਂ ਮੁਹੱਈਆ ਕਰਵਾ ਦਿੱਤੀਆਂ ਗਈਆਂ, ਪਰ ਤੁਹਾਡੇ ਵਾਸਤੇ ਨੌਕਰੀਆਂ ਕਿਉਂ ਨਹੀਂ ਫਿਰ ਪੱਕੇ ਤੌਰ ਤੇ?
ਸਰ, ਇਹ ਤਾਂ ਦੇਖੋ ਬੋਰਡ ਮੈਨੇਜਮੈਂਟ ਦੱਸ ਸਕਦੀ ਵੀ ਸਾਡੇ ਨਾਲ ਮਤਰੇਈ ਮਾਂ ਵਾਲਾ ਕਿਉਂ ਸਲੂਕ ਕੀਤਾ ਜਾ ਰਿਹਾ। ਜਦੋਂ ਇੱਕੋ ਨੋਟੀਫਿਕੇਸ਼ਨ ਕੀਤਾ ਪੰਜਾਬ ਸਰਕਾਰ ਨੇ ਜੀ, ਉਸੀ ਨੋਟੀਫਿਕੇਸ਼ਨ ਦੇ ਵਿੱਚ ਟੀਚਰ ਜਿਹੜੇ ਸਾਡੇ ਨਾਲ ਦੇ ਸਾਡੇ ਭੈਣ ਭਰਾ ਸੀ, ਉਹਨਾਂ ਨੂੰ ਨਿਯੁਕਤੀ ਪੱਤਰ ਜਾਰੀ ਕਰ ਦਿੱਤੇ ਜੀ। ਪਰ ਜਿਹੜੀ ਇੱਥੋਂ ਸਾਡੀ ਬੋਰਡ ਮੈਨੇਜਮੈਂਟ ਆ, ਇਹ ਸਾਨੂੰ ਬਾਰ-ਬਾਰ ਟਾਲ ਮਟੋਲਾ ਲਾ ਰਹੀ ਹੈ ਵੀ ਹਾਂ ਤੁਸੀਂ ਕਵਰ ਨਹੀਂ ਹੁੰਦੇ, ਇਹ ਨਹੀਂ ਹੁੰਦੇ, ਉਹ ਨਹੀਂ ਹੁੰਦੇ ਜੀ। ਜਦੋਂ ਕਿ ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਪੰਜਾਬ ਸਰਕਾਰ ਨੇ ਵੀ ਇਹ ਸਪੈਸ਼ਲ ਕੇਡਰ ਉਹ ਆ ਵੀ ਕੋਈ ਨਵੀਂ ਭਰਤੀ ਜਿਹੜੀ ਪੋਸਟ ਆ, ਖਾਲੀ ਪੋਸਟ ਦਾ ਕੋਈ ਚੱਕਰ ਨਹੀਂ। ਜਦੋਂ ਮੈਂ 58 ਸਾਲ ਦੀ ਉਮਰ ਤੋਂ ਰਿਟਾਇਰਮੈਂਟ ਆ, ਮੇਰੀ ਪੋਸਟ ਖਤਮ ਹੋ ਜਾਏਗੀ, ਸਪੈਸ਼ਲ ਕੇਡਰ ਦਾ ਮਤਲਬ ਇਹ ਚੱਕਰ ਆ। ਤੇ ਇਹ ਇੱਥੋਂ ਦੀ ਬੋਰਡ ਮੈਨੇਜਮੈਂਟ ਇਹ ਜਾਣਬੁੱਝ ਕੇ ਸਾਡਾ ਟਾਈਮ ਟਪਾ ਰਹੀ ਹੈ ਜੀ, ਅੰਨਾ ਕੰਨੀ ਕਰ ਰਹੀ ਹੈ। ਪਿਛਲੇ 2 ਸਾਲ ਹੋ ਗਏ ਸਾਨੂੰ ਜਿਹੜੇ ਧਰਨਾ ਲਾਉਣ ਦਾ ਕੋਈ ਸ਼ੌਂਕ ਨਹੀਂ ਹੈ, ਸਾਨੂੰ ਬਾਰ-ਬਾਰ ਧਰਨਾ ਲਾਉਣਾ ਪੈਂਦਾ ਜੀ। ਵੀ ਸਾਡੀ ਮੰਗ ਡਿਮਾਂਡ ਇਹੀ ਹੈ ਵੀ ਸਾਨੂੰ ਉਸ ਨੋਟੀਫਿਕੇਸ਼ਨ ਦੇ ਹਿਸਾਬ ਦੇ ਨਾਲ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਾਰੇ ਕਰਮਚਾਰੀਆਂ ਨੂੰ ਰੈਗੂਲਰ ਕੀਤਾ ਜਾਵੇ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਨੌਕਰੀ ਕਰਦੇ ਹੋਏ?
ਸਾਨੂੰ ਪਿਛਲੇ 15-20 ਸਾਲਾਂ ਅਸੀਂ ਕੰਮ ਕਰ ਰਹੇ ਸੀ ਇੱਥੇ। ਅਸੀਂ ਇੱਥੇ ਪੜ੍ਹੇ ਲਿਖੇ ਹਾਂ, ਅਸੀਂ ਕਲਰਕ ਦਾ, ਹੈਲਪਰ ਦਾ, ਪਲੰਬਰ ਦਾ, ਇਲੈਕਟ੍ਰੀਸ਼ਨ ਦਾ ਵੱਖ-ਵੱਖ ਕੰਮ ਕਰਦੇ ਹਾਂ ਜੀ, ਵੱਖ-ਵੱਖ ਕੈਟਾਗਰੀ ਦਾ ਕੰਮ ਕਰਦੇ ਹਾਂ, ਪਰੰਤੂ ਸਾਨੂੰ ਦਿਹਾੜੀਦਾਰ ਮਜ਼ਦੂਰ ਦੀ ਤਨਖਾਹ ਦੇ ਕੇ ਸਾਡਾ ਰੱਜ ਕੇ ਅੱਜ ਵੀ ਸ਼ੋਸ਼ਣ ਕੀਤਾ ਜਾ ਰਿਹਾ। ਜਿਹੜਾ ਮੁੱਖ ਮੰਤਰੀ ਸਾਹਿਬ ਨਾਅਰਾ ਲਾਉਂਦਾ ਸੀ ਸ਼ਹੀਦ ਭਗਤ ਸਿੰਘ ਦਾ ਜੀ, ਉਹਦੀ ਸੋਚ ਦੇ ਪੈਰਾਂ 'ਤੇ ਧੋਣ ਵੀ ਨਹੀਂ ਹੈ। ਤੁਸੀਂ ਇੱਥੇ ਆ ਕੇ ਦੇਖੋ, ਜਿਹੜੀ ਸਰਕਾਰ ਆਈ ਸੀ ਐਜੂਕੇਸ਼ਨ ਨੂੰ ਲੈ ਕੇ ਆਈ ਸੀ ਤੇ ਹੈਲਥ ਨੂੰ ਲੈ ਕੇ ਆਈ ਸੀ। ਜੇ ਐਜੂਕੇਸ਼ਨ ਦਾ ਕੋਈ ਸਮਾਰਿਆ ਵਾ ਹੁੰਦਾ ਤੇ ਧਰਨਾ ਲਾਉਣ ਦੀ ਸਾਨੂੰ ਕੀ ਲੋੜ ਸੀ? ਆਹ ਦੇਖੋ, ਅਸੀਂ 525 ਤੇ ਦਰ ਦਰ ਦੀ ਠੋਕਰਾਂ ਖਾਂਦੇ ਫਿਰ ਰਹੇ ਹਾਂ। ਅਸੀਂ ਬਾਰ-ਬਾਰ ਸਾਡਾ ਮੀਟਿੰਗਾਂ ਕਰਦੇ, ਕਦੀ ਬੋਰਡ ਮੈਨੇਜਮੈਂਟ ਮੀਟਿੰਗਾਂ ਕਰ ਲੈਂਦੀ ਆ, ਸਿੱਖਿਆ ਮੰਤਰੀ ਮੀਟਿੰਗਾਂ ਕਰ ਲੈਂਦਾ ਜੀ, ਐਜੂਕੇਸ਼ਨ ਸੈਕਟਰੀ ਮੀਟਿੰਗਾਂ ਕਰ ਲੈਂਦਾ, ਪਰ ਸਾਡਾ ਹੱਲ ਕੋਈ ਨਹੀਂ। ਬਰਨਾਲਾ ਉੱਥੇ ਦਾ ਉੱਥੇ ਹੀ ਖੜਿਆ। ਸਾਡੀ ਇਹੀ ਅਪੀਲ ਆ ਮੁੱਖ ਮੰਤਰੀ ਸਾਹਿਬ ਨੂੰ ਵੀ ਤੁਸੀਂ ਇੱਥੇ ਬੋਰਡ ਮੈਨੇਜਮੈਂਟ ਵੱਲ ਧਿਆਨ ਦਿਓ, ਜਿਹੜੀ ਅਫਸਰਸ਼ਾਹੀ ਆ ਉਹਨੂੰ ਨੱਥ ਪਾਓ ਤੇ ਜਿਹੜਾ ਤੁਸੀਂ ਆਪਣਾ ਨੋਟੀਫਿਕੇਸ਼ਨ ਜਾਰੀ ਕੀਤਾ, ਉਸ ਨੋਟੀਫਿਕੇਸ਼ਨ ਜਾਰੀ ਦੇ ਅਨੁਸਾਰ ਸਾਨੂੰ ਵੀ ਰੈਗੂਲਰ ਕਰੋ ਤੇ ਸਾਨੂੰ ਵੀ ਰੈਗੂਲਰ ਜਿਹੜਾ ਨਿਯੁਕਤੀ ਪੱਤਰ ਦੇਣ ਤੇ ਆਪਣਾ ਹਰਾ ਪੈਨ ਚਲਾਓ, ਜਿਹੜਾ ਤੁਸੀਂ ਕਹਿੰਦੇ ਵੀ ਹਰਾ ਪੈਨ ਚੱਲੂਗਾ।
ਤੁਹਾਨੂੰ ਕਈ ਦਹਾਕੇ ਹੋ ਗਏ ਇੱਥੇ ਨੌਕਰੀ ਕਰਦੇ ਹੋਏ ਤੇ ਤੁਹਾਡੀਆਂ ਡਿਮਾਂਡਸ ਨੇ ਰੈਗੂਲੇਜ਼ ਕੀਤਾ ਜਾਵੇ, ਜਿਹੜੀਆਂ ਹੋਰ ਇੰਕਰੀਮੈਂਟ ਨੂੰ ਲੈ ਕੇ ਵੀ ਕੁਝ ਡਿਮਾਂਡਸ ਰੱਖੇ ਜਾ ਰਹੇ ਨੇ। ਫਿਰ ਕਿਤੇ ਜਦੋਂ ਵੀ ਤੁਹਾਡੀ ਇੱਥੋਂ ਦੇ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਹੁੰਦੀ ਹੈ ਜਾਂ ਤੁਸੀਂ ਇੱਥੇ ਵਿਚਰਦੇ ਹੋ, ਫਿਰ ਕਿਸੇ ਤਰੀਕੇ ਦਾ ਕੋਈ ਪ੍ਰੈਸ਼ਰਾਈਜ਼ ਨਹੀਂ ਕੀਤਾ ਜਾਂਦਾ?
ਦੇਖੋ ਜੀ, ਅਸੀਂ ਇੱਥੇ ਕਲਰਕ ਦਾ ਕੰਮ ਕਰ ਰਹੇ ਹਾਂ। ਮੇਰੇ ਨਾਲ ਦਾ ਰੈਗੂਲਰ ਕਲਰਕ ਆ, ਉਹ ਲੱਖ ਰੁਪਏ ਤਨਖਾਹ ਲੈ ਰਿਹਾ, ਮੈਂ 5000 6000 ਤਨਖਾਹ ਲੈ ਰਿਹਾ। ਉਹੀ ਕੰਮ ਮੈਂ ਕਰ ਰਿਹਾ, ਉਹੀ ਕੰਮ ਉਹ ਕਰ ਰਿਹਾ। ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੋ ਰਿਹਾ ਜੀ, ਸਾਡੇ ਨਾਲ ਮਤਰੇਈ ਮਾਂ ਸਲੂਕ ਆ। ਜਿਹੜਾ ਪੰਜਾਬ ਸਰਕਾਰ ਦਾ ਨੋਟੀਫਿਕੇਸ਼ਨ ਆ, ਅਸੀਂ ਉਸੀ ਨੋਟੀਫਿਕੇਸ਼ਨ ਦੇ ਆਧਾਰ ਤੇ ਰੈਗੂਲਰ ਹੋਣ ਦੀ ਮੰਗ ਕਰਦੇ ਹਾਂ। ਉਸੀ ਨੋਟੀਫਿਕੇਸ਼ਨ ਦੇ ਆਧਾਰ ਤੇ ਅਸੀਂ ਜਿਹੜੀ ਦਫ਼ਤਰੀ ਸਟਾਫ ਕੈਟਾਗਰੀ ABCD ਦੀ ਅਨੁਸਾਰ ਤਨਖਾਹ ਦੀ ਮੰਗ ਕਰਦੇ ਹਾਂ, ਛੁੱਟੀਆਂ ਦੀ ਮੰਗ ਕਰਦੇ ਹਾਂ। ਹੋਰ ਤਾਂ ਹੋਰ ਕੀ ਮੈਂ ਤੁਹਾਨੂੰ ਇਹ ਦੱਸਾਂ, ਸਾਨੂੰ ਪੂਰੇ ਪੰਜਾਬ ਦੇ ਵਿੱਚ ਮੇਨ ਤਿਉਹਾਰ ਸਾਡਾ ਦੀਵਾਲੀ, ਦੁਸਹਿਰਾ, ਗੁਰਪੁਰਬ ਹੁੰਦਾ, ਸਾਨੂੰ ਕੋਈ ਛੁੱਟੀ ਨਹੀਂ। ਕੋਈ MLA ਮੰਤਰੀ ਮਰ ਗਿਆ, ਅਸੀਂ ਮਰ ਗਏ, ਸਾਡਾ ਕਾਟਾ ਲੱਗ ਜੂਗਾ। ਇੱਥੋਂ ਤੱਕ ਕਿ ਸਾਨੂੰ ਕੋਈ ਛੁੱਟੀ ਨਹੀਂ ਹੈ। ਸਾਨੂੰ ਬੰਦਾ ਮਜ਼ਦੂਰ ਵਾਲਾ ਕੰਮ ਕੀਤਾ ਹੋਇਆ ਇੱਥੇ, ਪੜ੍ਹੇ ਲਿਖੇ ਹੋਣ ਦੇ ਬਾਵਜੂਦ ਸਾਡਾ ਰੱਜ ਕੇ ਸ਼ੋਸ਼ਣ ਕੀਤਾ ਜਾ ਰਿਹਾ। ਜਿਹੜੀ ਸਾਡੀ ਪੜ੍ਹਾਈ ਲਿਖਾਈ ਹੈ, ਉਹਦਾ ਵੀ ਸਾਡਾ ਸ਼ੋਸ਼ਣ ਕੀਤਾ ਜਾ ਰਿਹਾ। ਅਸੀਂ ਸੀਐਮ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਪੰਜਾਬ ਸਕੂਲ ਸਿੱਖਿਆ ਬੋਰਡ ਵੱਲ ਵੀ ਝਾਤੀ ਮਾਰੋ। ਜਿਹੜਾ ਤੁਸੀਂ ਕਹਿੰਦੇ ਵੀ ਹਾਂ ਸਰਕਾਰ ਚੱਲੂਗੀ, ਪਿੰਡਾਂ ਵੱਲੋਂ ਸਰਕਾਰ ਚੱਲੂਗੀ, ਸਿੱਖਿਆ ਕਿੱਥੇ ਤੇ ਕਿੱਥੇ ਪਹੁੰਚ ਗਿਆ, ਪਰ ਅਸੀਂ ਜਿਹੜੇ ਪੜ੍ਹੇ ਲਿਖੇ ਸਿੱਖਿਆ ਬੋਰਡ ਦੇ ਵਿੱਚ ਕੰਮ ਕਰ ਰਹੇ ਹਾਂ, ਅਸੀਂ ਰੁਲ ਰਹੇ ਹਾਂ। ਸਾਡੇ ਵੱਲ ਮਾੜਾ ਮੋਟਾ ਝਾਤੀ ਮਾਰੋ ਤੇ ਸਾਡਾ ਮਸਲਾ ਹੱਲ ਕਰਾਓ ਤੇ ਆ ਕੇ ਅਸੀਂ ਵੀ ਆਪਣੇ ਜਿਹੜੇ ਬੱਚੇ ਜਾਂ ਪਰਿਵਾਰ ਨੂੰ ਸੁੱਖ ਸ਼ਾਂਤੀ ਨਾਲ, ਤਰੀਕੇ ਨਾਲ, ਸਹੀ ਤਰੀਕੇ ਨਾਲ, ਢੰਗ ਨਾਲ ਪਾਲ ਸਕੀਏ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਕੇਸ਼ ਰਾਣਾ ਜੀ।
ਸਮੇਂ-ਸਮੇਂ ਤੇ ਪ੍ਰਦਰਸ਼ਨ ਕੀਤਾ ਜਾਂਦਾ ਹੈ ਬੋਰਡ ਪ੍ਰਸ਼ਾਸਨ ਦੀਆਂ ਦੇ ਨਾਲ ਜੁੜੀਆਂ ਹੋਈਆਂ ਕੁਝ ਮੰਗਾਂ ਨੂੰ ਲੈ ਕੇ, ਤੇ ਪ੍ਰਦਰਸ਼ਨ ਹੈ ਕਦੋਂ ਤੱਕ, ਕਿੰਨੇ ਲੰਮੇ ਸਮੇਂ ਤੱਕ ਜਾਰੀ ਰਹਿਣਗੇ?
ਸਰ, ਇਹ ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਮਹਿਕਮਾ, ਇਹਦੇ 'ਚ 15-15 20-20 ਸਾਲ ਹੋ ਗਏ, ਜਿਹੜੇ ਡੇਲੀ ਵੇਜ ਕਰਮਚਾਰੀ ਹੈ, ਸਫਾਈ ਕਰਮਚਾਰੀ ਹੈ, ਉਹਨਾਂ ਦਾ ਸ਼ੋਸ਼ਣ ਹੋ ਰਿਹਾ। ਸ਼ੋਸ਼ਣ ਹੋ ਰਿਹਾ 5-5 6-6 ਹਜ਼ਾਰ ਰੁਪਏ 'ਚ। ਜਿਹੜੇ ਬੰਦੇ BA BEd ਪੜ੍ਹਾਈ ਕੀਤੀ ਹੋਈ ਹੈ, ਸਰਕਾਰ ਇੱਕ ਪਾਸੇ ਵਾਅਦੇ ਕਰਕੇ, ਜਦੋਂ ਸਰਕਾਰ ਭਗਵੰਤ ਮਾਨ ਜੀ ਸਰਕਾਰ ਬਣੀ ਸੀ, ਉਹ ਤੋਂ ਪਹਿਲਾਂ ਉਹਦਾ ਬਿਆਨ ਸੀ ਵੀ ਜਦੋਂ ਮੈਂ ਕੁਰਸੀ ਤੇ ਬੈਠੂੰਗਾ ਤਾਂ ਪੰਜਾਬ 'ਚੋਂ ਰੈਲੀ ਧਰਨੇ ਸਾਰੇ ਖਤਮ ਹੋ ਜਾਣਗੇ ਤੇ ਮੈਂ ਜਿਹੜੇ ਕੱਚੇ ਵਰਕਰ ਹੈ ਸਾਰਿਆਂ ਨੂੰ ਪੱਕੇ ਕਰ ਦੂੰਗਾ। ਪਰ ਪੂਰੇ ਪੰਜਾਬ 'ਚ ਤੁਹਾਨੂੰ ਦੇਖਿਆ, ਜਦੋਂ ਬੈਠੇ ਨੂੰ ਮਹੀਨਾ ਹੀ ਹੋਇਆ ਸੀ ਤਾਂ ਉਹਦੇ ਨਾਲੋਂ ਵੱਧ ਰੈਲੀ ਧਰਨੇ ਹੋ ਰਹੇ ਆ। ਟੈਂਕੀਆਂ ਤੇ ਭੈਣਾਂ ਚੜ੍ਹ ਰਹੀਆਂ, ਆਸ਼ਾ ਵਰਕਰ, ਆਂਗਣਵਾੜੀ ਵਰਕਰ ਜਿਹੜਿਆਂ ਦੀ ਸ਼ੋਸ਼ਣ ਹੋ ਰਿਹਾ ਰੱਜ ਕੇ। ਸਰਕਾਰ ਨੇ ਜਿਹੜੀ ਆਸ਼ਾ ਵਰਕਰ ਹੈ ਉਹਨਾਂ ਦੀ ਤਨਖਾਹ ਸਰਕਾਰ ਨੇ ਤਾਂ ਕਿਆ ਵਧਾਣੇ ਤੇ ਉਲਟਾ ਉਹਨਾਂ ਨੂੰ ਕੁਝ ਭੱਤੇ ਮਿਲਤੇ, ਉਹਨਾਂ ਤੇ ਵੀ ਕੱਟ ਲਾਤਾ।
ਤੁਸੀਂ ਵੱਡੇ ਸਵਾਲ ਖੜੇ ਕੀਤੇ ਆ ਕਿ ਇੱਥੇ ਜਿਹੜੇ ਕਰਮਚਾਰੀ ਨੇ ਉਹਨਾਂ ਦਾ ਸ਼ੋਸ਼ਣ ਹੋ ਰਿਹਾ ਹੈ। ਜਿਹੜਾ ਇੱਥੇ ਸ਼ੋਸ਼ਣ ਹੋ ਰਿਹਾ ਹੈ ਉਹ ਬੋਰਡ ਪ੍ਰਸ਼ਾਸਨ ਕਰ ਰਿਹਾ ਹੈ ਜਾਂ ਫਿਰ ਪੰਜਾਬ ਸਰਕਾਰ ਕਰ ਰਹੀ ਹੈ?
ਇਹ ਤਾਂ ਪੰਜਾਬ ਸਰਕਾਰ ਨਾਲ ਬੋਰਡ ਪ੍ਰਸ਼ਾਸਨ ਮਿਲਿਆ ਹੋਇਆ ਹੈ। ਦੇਖੋ, ਜਿਹੜਾ ਸਰਕਾਰ ਨੇ ਕਾਨੂੰਨ ਪਾਸ ਕੀਤੇ ਪਏ ਆ ਕੈਬਨਿਟ 'ਚ, ਉਹਨਾਂ ਨੂੰ ਲਾਗੂ ਨਹੀਂ ਕਰ ਰਹੇ ਹੈ। ਜਿਹੜੇ ਬੋਰਡ 'ਚ ਅਫਸਰ ਬੈਠੇ ਆ, ਜਿਹੜੇ ਸਰਕਾਰ ਨੇ ਕਾਨੂੰਨ ਪਾਸ ਕੀਤੇ ਹੋਏ ਆ, ਸਰਕਾਰ ਨੇ ਹਾਈ ਕੋਰਟ ਨੇ ਡਾਇਰੈਕਸ਼ਨਾਂ ਦਿੱਤੀ ਹੋਈਆਂ, ਬਰਾਬਰ ਪੇ, ਬਰਾਬਰ ਕੰਮ ਤੇ ਬਰਾਬਰ ਤਨਖਾਹ, ਉਹ ਇੱਥੇ ਲਾਗੂ ਨਹੀਂ ਹੋ ਰਿਹਾ। ਇਹ ਕੋਰਟ ਨੂੰ ਵੀ ਨਹੀਂ ਮੰਨਦੇ ਤੇ ਨਾ ਸਰਕਾਰ ਨੂੰ ਮੰਨਦੇ ਜਿਹੜੇ ਉਰੇ ਦੇ ਅਧਿਕਾਰੀ ਆ। ਤੇ ਸਰਕਾਰ ਨੇ ਡੀਸੀ ਰੇਟ ਲਾਗੂ ਕੀਤਾ ਵਾ ਵੀ ਪੂਰੇ ਪੰਜਾਬ 'ਚ ਜਿੱਥੇ ਕੋਈ ਕੱਚਾ ਕੰਮ ਕਰਦਾ ਤਾਂ ਉਹਨੂੰ ਡੀਸੀ ਰੇਟ ਲਾਗੂ ਹੋਊਗਾ, ਪਰ ਉਹ ਡੀਸੀ ਰੇਟ ਵੀ ਇੱਥੇ ਲਾਗੂ ਨਹੀਂ ਹੈ।
5-5, 6-6 ਹਜ਼ਾਰ ਰੁਪਏ ਤੇ ਇਹ ਤਾਂ ਲੇਬਰ ਚੌਂਕ ਬਣਾਇਆ ਹੋਇਆ ਬੋਰਡ ਦਾ ਇਹਨਾਂ ਨੇ। ਜਿਹੜਾ ਕੱਚਾ ਬੰਦਾ ਆਂਦਾ, ਜਿਸ ਦਿਨ ਕੰਮ ਕਰਦਾ, ਉਹਨੂੰ 400 ਰੁਪਏ ਦਿਹਾੜੀ ਦੇ ਹਿਸਾਬ ਤੇ ਪੈਸੇ ਪਾ ਦਿੰਦੇ ਆ। ਨਾ ਇਹਨਾਂ ਨੂੰ ਕੋਈ ਬੋਨਸ ਹੈ, ਬੰਦਾ ਕੋਈ ਇਹਨਾਂ ਚੋਂ ਰਿਟਾਇਰ ਹੋ ਗਏ, ਨਾ ਗ੍ਰੈਚੁਇਟੀ ਹੈ, ਨਾ ਪੈਨਸ਼ਨ ਹੈ, ਨਾ EPF ਕੱਟਦਾ ਇਹਨਾਂ ਦਾ। EPF ਦਾ ਲੱਖੋਂ ਰੁਪਏ ਦਾ ਘੁਟਾਲਾ ਕੀਤਾ ਵਾ ਬੋਰਡ ਨੇ, ਉਹਦਾ ਚਲਾਨ ਹੋਇਆ ਵਾ। ਇਹਨਾਂ ਦੇ ਖਾਤਿਆਂ 'ਚ ਬੋਰਡ ਦਾ ਪੈਸਾ ਨਹੀਂ ਪਿਆ EPF ਦਾ, ਤੇ ਉਹ ਬੋਰਡ ਲੱਖੋਂ ਰੁਪਈਆ ਸਰਕਾਰ ਦੇ ਖਾਤੇ 'ਚ ਤਾਂ ਕਰੋੜਾਂ ਰੁਪਈਆ ਜਮ੍ਹਾਂ ਕਰਾਉਣ ਨੂੰ ਤਿਆਰ ਹੈ, ਪਰ ਮੁਲਾਜ਼ਮਾਂ ਨੂੰ ਸਹੂਲਤ ਦੇਣੇ ਨੂੰ ਇਹ ਅਫਸਰ ਤਿਆਰ ਨਹੀਂ ਹੈ। ਔਰ ਇਹਦੇ ਜਿਹੜੇ ਸੈਕਟਰੀ ਸਾਹਿਬ ਹੈ, ਉਹ ਪੰਜਾਬ ਸਰਕਾਰ ਦੇ ਕਾਨੂੰਨਾਂ ਨੂੰ ਨਹੀਂ ਮੰਨਦੇ। ਸਭ ਤੋਂ ਵੱਡੀ ਹੈਰਾਨੀ ਦੀ ਗੱਲ ਤਾਂ ਇਹ ਹੈ ਵੀ ਜਿਹੜਾ ਪੰਜਾਬ ਸਰਕਾਰ ਨੇ ਕਾਨੂੰਨ ਲਾਗੂ ਕੀਤੇ ਹੋਏ ਹੈ, ਭਗਵੰਤ ਮਾਨ ਜੀ ਨੇ 10 ਸਾਲ ਵਾਲਾ ਨੋਟੀਫਿਕੇਸ਼ਨ ਜਾਰੀ ਕੀਤਾ, ਇਹਨਾਂ ਨਾਲ ਟੀਚਰਾਂ ਦਾ ਕੰਪੈਰੀਜ਼ਨ ਕਰਕੇ ਕੀਤਾ ਵੀ ਇੰਨੇ ਬੰਦੇ ਪੱਕੇ ਕੀਤੇ ਜਾਣਗੇ। ਇਹਨਾਂ ਦੀਆਂ ਲਿਸਟਾਂ ਬਣ ਗਈਆਂ, ਸਾਰਾ ਕੁਝ ਇਹਨਾਂ ਦਾ ਹੋ ਗਿਆ, ਸਿਰਫ ਬੋਰਡ ਨੇ ਪਾਸ ਕਰਕੇ ਸਰਕਾਰ ਨੂੰ ਭੇਜਣਾ ਵੀ ਅਸੀਂ ਇੰਨੇ ਬੰਦੇ ਸਾਡੇ ਜਿਹੜੇ ਐਲੀਜੀਬਲ ਹੈ ਤੇ ਇਹ ਪੱਕੇ ਕੀਤੇ ਜਾਣ। ਕਮੇਟੀ ਬਣਾਈ ਗਈ, ਕਮੇਟੀ ਦੇ ਇਹਨਾਂ ਨੇ ਕੋਈ ਮੀਟਿੰਗ ਨਹੀਂ ਕੀਤੀ ਤੇ ਸੈਕਟਰੀ ਸਾਹਿਬ ਮੀਟਿੰਗ ਦੇ ਮੈਂਬਰ ਹੈ। ਤੇ ਅਜੇ ਉਹ ਜਿਹੜੀ ਪ੍ਰਥਾ ਰੈਗੂਲਰ ਵਾਲੀ ਹੈ, ਜਿਹੜਾ ਇਹਨਾਂ ਦੇ ਨਾਲ ਦੇ ਟੀਚਰ ਹੈ ਉਹਨਾਂ ਨੂੰ ਰੈਗੂਲਰ ਕਰ ਦਿੱਤਾ ਗਿਆ, ਪਰ ਉਸੇ ਨੋਟੀਫਿਕੇਸ਼ਨ ਦੇ ਅਗੇਂਸਟ ਇਹਨਾਂ ਨੂੰ ਰੈਗੂਲਰ ਨਹੀਂ ਕੀਤਾ ਗਿਆ। ਤੇ ਸੈਕਟਰੀ ਸਾਹਿਬ ਕਹਿੰਦੇ ਇਹ ਤਾਂ ਬੈਕਡੋਰ ਐਂਟਰੀ ਹੈ। ਪਰ ਮੈਂ ਸੈਕਟਰੀ ਸਾਹਿਬ ਨੂੰ ਦੱਸਣਾ ਚਾਹੁੰਦਾ, ਇਹ ਜਿਹੜਾ 10 ਵਾਲਾ ਨੋਟੀਫਿਕੇਸ਼ਨ ਹੈ, ਇਹਦੇ ਤਹਿਤ ਪੰਜਾਬ 'ਚ ਹਜ਼ਾਰੋਂ ਮੁਲਾਜ਼ਮ ਪੱਕੇ ਹੋਏ ਹੈ। ਇਹ ਉਮਾਵਤੀ ਵਾਲਾ ਕੇਸ ਸੀ ਤਾਂ ਕੋਰਟ ਨੇ ਡਾਇਰੈਕਸ਼ਨਾਂ ਕੀਤੀ ਸੀ ਵੀ 10 ਸਾਲ ਦੀ ਜਿਹੜਾ ਬੰਦਾ ਸਰਵਿਸ ਪੂਰੀ ਕਰਦਾ, ਉਹ ਚਾਹੇ ਬੈਕਡੋਰ ਐਂਟਰੀ ਹੈ ਚਾਹੇ ਇਨ ਐਂਟਰੀ ਹੈ, ਉਹਨੂੰ ਇੱਕ ਮੌਕਾ ਦੇਣਾ ਵੀ ਰੈਗੂਲਰ ਕਰਨਾ ਹੈ। ਪਰ ਇਸੀ ਨੋਟੀਫਿਕੇਸ਼ਨ ਦੇ ਜਾਰੀ ਸਾਰੇ ਪੰਜਾਬ 'ਚ ਲੱਖੋਂ ਬੰਦੇ ਰੈਗੂਲਰ ਹੋਏ ਹੈ। ਸਾਡੇ PSIC 'ਚ 1/7/13 ਨੂੰ 375 ਬੰਦਾ ਇਸੀ ਨੋਟੀਫਿਕੇਸ਼ਨ ਦੇ ਤਹਿਤ ਰੈਗੂਲਰ ਹੋਇਆ।
ਤੁਸੀਂ ਕਹਿੰਦੇ ਹੋ ਪੰਜਾਬ ਸਰਕਾਰ ਦੇ ਵੱਲੋਂ ਲਾਅ ਘੜਿਆ ਜਾਂਦਾ ਤੇ ਲਾਅ ਨੂੰ ਜਿਹੜਾ ਇੱਥੋਂ ਦੇ ਸੈਕਟਰੀ ਸਾਹਿਬ ਹੈ ਉਹ ਮੰਨਦੇ ਨਹੀਂ ਨਜ਼ਰ ਆਉਂਦੇ, ਫਿਰ ਉਸੇ ਪੰਜਾਬ ਸਰਕਾਰ ਦੇ ਬਣਾਏ ਹੋਏ ਨੂੰ ਬੋਰਡ ਦਾ ਸੈਕਟਰੀ ਚੈਲੰਜ ਕਰ ਰਿਹਾ ਜੀ?
ਬਿਲਕੁਲ ਚੈਲੰਜ ਕਰ ਰਿਹਾ ਜੀ। ਜਦੋਂ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਤਾ, ਜਦੋਂ ਨੋਟੀਫਿਕੇਸ਼ਨ ਨੂੰ ਨਹੀਂ ਮੰਨ ਰਹੇ, ਉਹਨਾਂ ਦੀ ਇੰਨ ਮਿੰਨ ਪਾਲਣਾ ਨਹੀਂ ਕਰ ਰਹੇ, ਇਹਦਾ ਮਤਲਬ ਤਾਂ ਇਹੀ ਜ਼ਾਹਰ ਹੁੰਦਾ ਵੀ ਸੈਕਟਰੀ ਸਾਹਿਬ ਉਹਨਾਂ ਨੂੰ ਚੈਲੰਜ ਕਰ ਰਿਹਾ ਸਰਕਾਰ ਨੂੰ। ਅਸੀਂ ਮੰਨਦੇ ਹਾਂ ਜੇ ਬੰਦੇ 400 ਬੰਦਾ, ਮੰਨ ਲਓ ਇਸ ਮਹਿਕਮੇ 'ਚ 400 ਬੰਦਾ ਕੰਮ ਕਰਦਾ, ਜੇ ਉਹਦੇ ਚੋਂ 300 ਬੰਦੇ ਸ਼ਰਤਾਂ ਪੂਰੀਆਂ ਕਰਦੇ ਤੇ 300 ਦਾ ਤਾਂ ਕੇਸ ਭੇਜਣ। ਇਹ ਤਾਂ ਨਹੀਂ ਹੈ ਵੀ 400 ਬੰਦੇ ਤੇ 400 ਹੀ ਨਹੀਂ ਪੂਰਾ ਕਰਦਾ, ਤੇ 400 ਬੰਦੇ ਦੀ ਸ਼ਰਤਾਂ ਜਿਹੜੀਆਂ ਉਹ 400 ਮੈਂ 300 ਪੂਰਾ ਕਰਦਾ, 300 ਦਾ ਕੇਸ ਭੇਜਣ। ਤਾਂ ਇਹਨਾਂ ਨੇ ਤਾਂ ਇੱਕ ਵੀ ਬੰਦੇ ਦਾ ਕੇਸ ਨਹੀਂ ਭੇਜਿਆ। ਤਾਂ ਇਹਦਾ ਮੰਨਣਾ ਹੈ ਵੀ ਸਰਕਾਰ ਦੀਆਂ ਜਿਹੜੀਆਂ ਮੰਨੀ ਵੀਆਂ ਸ਼ਰਤਾਂ ਆ, ਸਰਕਾਰ ਨੇ ਜਿਹੜੀ ਲਾਗੂ ਕਰੀ ਉਹਦਾ ਧੱਜੀਆਂ ਉਡਾ ਰਹੇ ਹੈ, ਉਹਦੀ ਉਲੰਘਣਾ ਕਰ ਰਹੇ ਹੈ।
ਤੇ ਤਾਂ ਹੀ ਕਰਕੇ ਸਾਨੂੰ ਇੱਥੇ ਇਕੱਠੇ ਹੋ ਕੇ ਬੈਠਣਾ ਪਿਆ ਸੀਟੂ ਦੇ ਝੰਡੇ ਥੱਲੇ।
ਕਦੇ ਕੋਰਟ ਦਾ ਰੁਖ ਨਹੀਂ ਕੀਤਾ ਇਸ ਚੀਜ਼ ਨੂੰ ਲੈ ਕੇ? ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਨੋਟੀਫਿਕੇਸ਼ਨ ਹੋਏ ਨੇ ਜਾਂ ਲਾਅ ਘੜੇ ਗਏ ਨੇ, ਇਹ ਅਫੀਸ਼ੀਅਲ ਤੌਰ ਤੇ ਆ ਚੁੱਕੇ ਨੇ, ਤੇ ਇਸੇ ਚੀਜ਼ ਨੂੰ ਲੈ ਕੇ ਕੋਰਟ ਦੇ ਵਿੱਚ ਕਿਸੇ ਤਰੀਕੇ ਦਾ ਅਜੇ ਤੱਕ ਤੁਹਾਡੇ ਵੱਲੋਂ ਕੋਈ ਚੈਲੰਜ ਨਹੀਂ ਕੀਤਾ ਗਿਆ ਜੀ?
ਸਰ, ਕੋਰਟ ਨੂੰ ਤਾਂ ਆਪਾਂ ਚੈਲੰਜ ਤਾਂ ਕਰੀਏ ਤਾਂ ਸਾਨੂੰ ਮਨਾ ਕਰ ਦੇਣ, ਇਹ ਬੋਰਡ ਵਾਲੇ ਸਾਨੂੰ ਮਨਾ ਕਰ ਦੇਣ ਵੀ ਇਸ ਜਿਹੜੇ 10 ਸਾਲ ਵਾਲੀ ਪਾਲਿਸੀ ਹੈ, ਇਹਦੇ ਅਗੇਂਸਟ ਤੁਸੀਂ ਲਾਗੂ ਨਹੀਂ ਹੋ ਸਕਦੇ। ਸਾਨੂੰ ਲਿਖ ਕੇ ਦੇ ਦੇਣ ਵੀ ਅਸੀਂ ਤੁਹਾਨੂੰ ਨਹੀਂ ਕਰ ਸਕਦੇ। ਉਹ ਜਿਹੜਾ ਇਹਨਾਂ ਦਾ ਪਲੰਦਾ ਚੱਕ ਕੇ ਅਸੀਂ ਕੋਰਟ 'ਚ ਜਾਈਏ, ਨਾ ਨਾ ਕਰਦੇ ਤੇ ਨਾ ਹਾਂ ਕਰਦੇ। ਤੇ ਸਰਕਾਰ ਦੇ ਉੱਪਰ ਤਾਂ ਕੋਰਟ ਵੀ ਨਹੀਂ ਹੈ। ਜਦੋਂ ਸਰਕਾਰ ਨੇ ਕੈਬਨਿਟ 'ਚ ਪਾਸ ਕਰ ਲਿਆ ਤੇ ਕੋਰਟ ਉਹਦੇ ਉੱਪਰ ਤਾਂ ਨਹੀਂ ਹੈ ਜੀ।
ਪੰਜਾਬ ਸਰਕਾਰ ਦੇ ਕਿਸੇ ਮੰਤਰੀ ਨੂੰ ਨਹੀਂ ਮਿਲੇ ਇਸ ਗੱਲ ਬਾਬਤ?
ਪੰਜਾਬ ਸਰਕਾਰ ਦੇ ਮੰਤਰੀਆਂ ਦਾ ਇਹੋ ਜਿਹਾ ਹਾਲ ਹੈ, ਇਹਦੇ ਦਾ ਲੋਕਲ ਐਮਐਲਏ ਕੁਲਵੰਤ ਸਿੰਘ ਹੈ, ਉਹਦੇ ਕੋਲ ਅਸੀਂ ਗਏ ਵੀ ਜਿਹੜਾ ਇਹਨਾਂ ਨੂੰ ਡੀਸੀ ਰੇਟ ਮਿਲਦਾ ਹੈ ਵੀ ਉਹ ਲਾਗੂ ਕਰਾ ਦੇ, ਘੱਟੋ ਘੱਟ ਜੇ ਰੈਗੂਲਰ ਨਹੀਂ ਕਰਾਉਣਾ ਤੇ ਡੀਸੀ ਰੇਟ ਤਾਂ ਲਾਗੂ ਕਰਾ ਦੇ। ਉਹਦੀ ਜ਼ਰੂਰਤ ਨਹੀਂ ਪਈ ਵੀ ਸੈਕਟਰੀ ਨੂੰ ਫੋਨ ਕਰਕੇ ਕਹਿ ਦੇ ਵੀ ਯਾਰ ਇਹਨਾਂ ਦਾ ਕੰਮ ਕਰੋ। ਹਾਲਾਂਕਿ ਜਦੋਂ ਵੋਟਾਂ ਲੈਣੀਆਂ ਸੀ, ਰਾਜਕੁਮਾਰ ਪ੍ਰਧਾਨ ਨਾਲ ਮੀਟਿੰਗ ਕਰਕੇ ਕਹਿੰਦਾ ਵੀ ਸਭ ਤੋਂ ਪਹਿਲਾਂ ਜੇ ਮੈਂ ਜਿੱਤ ਗਿਆ ਤੇ ਮੰਤਰੀ ਬਣ ਗਿਆ ਤੇ ਮੈਂ ਸਭ ਤੋਂ ਪਹਿਲਾਂ ਵੋਟ ਦਾ ਮਸਲਾ ਹੱਲ ਕਰਾਉਂਗਾ, ਤੇ ਉਹ ਤੋਂ ਬਾਅਦ ਮਿਲਣੇ ਤੋਂ ਵੀ ਸਾਨੂੰ ਇਨਕਾਰ ਕਰ ਗਿਆ।
ਤੁਸੀਂ ਕਹਿੰਦੇ ਜੀ ਜ਼ਰੂਰਤ ਨਹੀਂ ਪਈ ਫੋਨ ਕਰਨ ਦੀ, ਫਿਰ ਐਮਐਲਏ ਦੇ ਕੋਲੇ ਜ਼ਿਆਦਾ ਪਾਵਰ ਹੁੰਦੀ ਜਾਂ ਸੈਕਟਰੀ ਦੇ ਕੋਲੇ ਜ਼ਿਆਦਾ ਤਾਕਤ ਹੁੰਦੀ ਹੈ?
ਤੇ ਸਾਨੂੰ ਤਾਂ ਇਹੀ ਪਤਾ ਇਸ ਤੋਂ ਇਹੀ ਸਿੱਧ ਹੁੰਦਾ ਹੈ ਵੀ ਸੈਕਟਰੀ ਕੋਲ ਪਾਵਰ ਜ਼ਿਆਦਾ ਹੈ। ਦੇਖੋ, ਜਦੋਂ ਪੰਜਾਬ ਦਾ ਚੁਣਿਆ ਵਾ ਨੁਮਾਇੰਦਾ ਸੈਕਟਰੀ ਨੂੰ ਕਹਿ ਨਹੀਂ ਸਕਦਾ ਮੁਲਾਜ਼ਮਾਂ ਦੇ ਕੰਮਾਂ ਵਾਸਤੇ, ਤੇ ਇਹ ਤੇ ਤਾਂ ਇਹੀ ਜ਼ਾਹਿਰ ਹੁੰਦਾ ਵੀ ਸੈਕਟਰੀ ਦੀ ਪਾਵਰ ਜ਼ਿਆਦਾ ਹੈ। ਤੇ ਪੰਜਾਬ ਸਰਕਾਰ ਦਾ ਵੈਸੇ ਸਾਰੇ ਹੀ ਐਮਐਲਏ ਮੰਤਰੀ ਹੈ ਜਿਹੜੇ, ਉਹਨਾਂ ਦਾ ਸਾਰਿਆਂ ਦਾ ਇਹੀ ਹਾਲ ਹੈ। ਸਰਕਾਰ ਦੇ ਜਿਹੜੇ ਮੁਲਾਜ਼ਮ ਹੈ, ਜਿਹੜੇ ਦਫ਼ਤਰ ਹੈ ਜਾਂ ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਦੇ ਕਹਿਣੇ 'ਚ ਨਹੀਂ ਹੈ, ਨਾ ਉਹਨਾਂ ਦਾ ਕੋਈ ਕਹਿਣਾ ਮੰਨਦਾ। ਇਹ ਤੁਸੀਂ ਦੇਖਿਆ ਹੋਣਾ, ਪੰਜਾਬ 'ਚ ਕੋਈ ਵੀ ਮੰਤਰੀ ਕਿਸੇ ਥਾਣੇ 'ਚ, ਤਹਿਸੀਲ 'ਚ ਫੋਨ ਕਰਦਾ ਤੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ। ਆਮ ਜਨਤਾ ਜਿਹੜੀ ਹੈ ਉਹ ਪਰੇਸ਼ਾਨ ਹੋ ਰਹੀ ਹੈ। ਹੁਣ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਬਗੈਰ ਐਨਓਸੀ ਤੇ ਰਜਿਸਟਰੀਆਂ ਹੋਣਗੀਆਂ। ਸਰਕਾਰ ਨੇ ਕਿਹਾ ਸੀ ਨਾ, ਮਾਨ ਸਾਹਿਬ ਨੇ, ਵੀ ਐਨਓਸੀ ਨਹੀਂ ਲੈਣੀ ਪਊਗੀ, ਜੇ ਰਜਿਸਟਰੀਆਂ ਕਰਾਉਣੀਆਂ ਤਾਂ ਬਿਨਾਂ ਐਨਓਸੀ ਤੇ ਹੋਣਗੀ। ਮੈਨੂੰ ਇੱਕ ਵੀ ਬੰਦਾ ਪੰਜਾਬ ਗੌਰਮੈਂਟ ਦਾ ਜਾਂ ਕੋਈ EMPLOYEE ਕਹਿ ਦੇ ਵੀ ਬਗੈਰ ਐਨਓਸੀ ਤੇ ਕਿਸੇ ਦੀ ਰਜਿਸਟਰੀ ਹੋਏ, ਕੋਈ ਰਜਿਸਟਰੀ ਨਹੀਂ ਹੋ ਰਹੀ। ਸਿਰਫ ਹਵਾ 'ਚ ਗੱਲਾਂ ਹੈ, ਹਵਾ 'ਚ ਜਿਹੜੇ ਗੱਲਾਂ ਕਰਕੇ ਕੁਰਸੀ ਤੇ ਕਾਬਜ ਹੋ ਗਏ। ਜਿਹੜੇ ਹੁਣ ਕਹਿੰਦੇ ਸੀ ਵੀ ਅਸੀਂ 13 ਦੀ 13 ਸੀਟਾਂ ਜਿੱਤਾਂਗੇ, 13 ਚੋਂ ਇੱਕ ਰਹਿ ਗਈ, ਤਿੰਨ ਉੱਡ ਗਿਆ। ਜਲੰਧਰ ਦੀ ਸੀਟ ਨਹੀਂ ਜਿੱਤਦੇ, ਜਿਹੜੀਆਂ ਚਾਰ ਆਉਣ ਵਾਲੀਆਂ ਸੀਟਾਂ ਉਹ ਵੀ ਨਹੀਂ ਜਿੱਤਦੇ। ਜਿੱਤਦੇ ਕਿਉਂ ਨਹੀਂ? ਕਿ ਮੁਲਾਜ਼ਮਾਂ ਦਾ ਡੀਏ ਕਿੰਨੇ ਪਰਸੈਂਟ ਸਰਕਾਰ ਰੱਖ ਕੇ ਬੈਠੀ ਹੈ, ਦੀਵਾਲੀ ਤੇ ਕੋਈ ਤੋਹਫਾ ਨਹੀਂ, ਤੇ ਇਹ ਤੋਂ ਕੀ ਮੰਗ ਕਰਦੇ ਆ ਸਰਕਾਰ ਤੋਂ?
ਬੱਚਿਆਂ ਨੂੰ, ਪਰਿਵਾਰਾਂ ਨੂੰ ਛੱਡ ਕੇ ਸੜਕ ਦੇ ਉੱਪਰ ਬੈਠ ਕੇ ਉਹ ਇਸੇ ਬੋਰਡ ਦੇ ਵਿੱਚ ਨੌਕਰੀ ਕਰਦੇ ਸੀ, ਤੇ ਅੱਜ ਰਸਤਾ ਕੀ ਨਜ਼ਰ ਆਉਂਦਾ ਹੈ ਕਿ ਇਸ ਤੋਂ ਅਗਲਾ ਜਿਹੜਾ ਐਕਸ਼ਨ ਕੀ ਹੋ ਸਕਦਾ ਤੁਹਾਡਾ?
ਇਹ ਤੋਂ ਅਗਲਾ ਤਾਂ ਇਹੀ ਹੈ ਸਰ, ਹੁਣ ਅਸੀਂ ਸੰਕੇਤਕ ਧਰਨਾ ਕੀਤਾ ਹੈ ਵੀ ਇਹਨਾਂ ਨੂੰ ਅਸੀਂ ਦੱਸ ਸਕੀਏ ਵੀ ਸਾਡੀਆਂ ਇਹ ਡਿਮਾਂਡਾਂ, ਇਹ ਮੰਗਾਂ, ਅਗਰ ਇਹ ਮੰਗ ਤੋਂ ਕਿਸੇ ਤੋਂ ਖਰਾ ਨਹੀਂ ਉਤਰਦੇ ਤੇ ਇਹ ਤੋਂ ਵੱਡਾ ਉਪਰਾਲਾ ਕਰਕੇ ਵੱਡਾ ਉਰੇ ਐਕਸ਼ਨ ਕਰਾਂਗੇ, ਤੇ ਕੋਈ ਹੋਰ ਵੀ ਸਾਨੂੰ ਰੂਟ ਲੜਨਾ ਪਿਆ ਤਾਂ ਉਹ ਵੀ ਲੜਾਂਗੇ ਅਸੀਂ।
ਬਿਲਕੁਲ। ਡੇਲੀ ਵੇਜ ਕਰਮਚਾਰੀਆਂ ਦੇ ਵੱਲੋਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਬਾਹਰ-ਬਾਹਰ ਬੈਠ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਦੇਖਣਾ ਹੋਵੇਗਾ ਭਵਿੱਖ ਦੇ ਵਿੱਚ ਇਹਨਾਂ ਦੇ ਵੱਲੋਂ ਕਿਸ ਤਰੀਕੇ ਦੀ ਨੀਤੀ ਅਪਣਾਈ ਜਾਂਦੀ ਹੈ। ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।